ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗੁਰ ਵਾਸਨਾ ਭਰਿਆ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੇ ਬੁਲਾ ਦਿਆ ਕਰੋ ਗੁਰਮੁਖੋ। ਸੰਗਤਾਂ ਉੱਠ ਪਈਆਂ ਜਿਵੇਂ ਨਾ ਬੜੇ ਲੰਮੇ ਸਮੇਂ ਤੋਂ ਬੈਠੇ, ਸਾਲ ਬਾਅਦ ਕਿਤੇ ਸਮਾਗਮ ਹੁੰਦਾ, ਜਥੇ ਤੇ ਜੀ ਆਉਣੇ ਆ, ਆਪਾਂ ਚੱਲ ਪਏ ਆ ਭਾਈ ਬਹਿ ਜਾਓ। ਅੱਜ ਤੇ ਵੇਲੋ ਅਸੀਂ ਵੀ ਇੱਕ ਘੰਟਾ ਪਹਿਲੋਂ ਆ ਕੇ ਆਨੰਦ ਮਾਣਿਆ। ਵਕਤ ਵਿਚਾਰੇ ਸੋ ਬੰਦਾ ਏ, ਬੜੀ ਰੂਹ ਨਾਲ ਭਾਈ ਸਾਹਿਬ ਗਾ ਕੇ ਗਏ। ਇਹ ਆਪ ਜੀ ਨੇ ਦੇਵਤਿਆਂ ਸਮਾਧੀ ਲਾਈ। ਗੱਜ ਕੇ ਬੁਲਾਇਆ ਕਰੋ ਫਤਿਹ, ਆਖੋ ਵਾਹਿਗੁਰੂ ਜੀ ਕਾ। ਗੁਰਮੁਖੋ ਲਾਹਾ ਹੀ ਹੈ, ਆ ਲੱਭਣੀ ਕਿਤੇ ਰਾਤ, ਕੱਖ ਨਹੀਂ ਲੈ ਕੇ ਆਏ ਨਾ ਲਿਜਾਣਾ। ਮਹਾਰਾਜ ਸਾਹਿਬ ਜੀ ਕਹਿੰਦੇ ਕਲਯੁਗ ਮੈਂ kirtan ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਧਿਆਨ ਲਾ ਕੇ ਜਪੀ, ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਇਂਦਾ। ਪਾਤਸ਼ਾਹ ਕਹਿੰਦੇ ਭਾਈ ਜੇ ਕਿਤੇ ਰੂਹ ਨਾਲ kirtan ਕਰ ਜੇ ਜਾਂ ਸੁਣ ਜੇ, ਤੇ ਜਿੱਦਣ ਤੇਰੀ ਮੌਤ ਆਵੇਗੀ ਤੈਨੂੰ ਇੱਜ਼ਤ ਨਾਲ ਲੈ ਕੇ ਜਾਵਾਂਗੇ, ਇੱਜ਼ਤ ਨਾਲ। ਵੈਸੇ ਤੇ ਆਪਣੀ ਸਾਰਿਆਂ ਦੀ ਹੋਣੀ ਬੇਇੱਜ਼ਤੀ ਆ, ਕਿਉਂਕਿ ਸ਼ਬਦ ਆਇਆ ਹਰ ਦਰਗਹਿ ਪਤ ਸਿਉ ਜਾਇਂਦਾ, ਪਤ ਕਹਿੰਦੇ ਇੱਜ਼ਤ ਨੂੰ। ਤੇ ਬੰਦਾ ਜਿੰਨਾ ਮਰਜ਼ੀ ਜ਼ਿੰਦਗੀ 'ਚ ਟੌਰ ਕਮਾਵੇ, ਨਾਮ ਕਮਾਲੇ, ਉਹ ਦਿਨ ਸਭ ਤੇ ਆਉਣਾ ਜਦੋਂ ਸਾਰਾ ਪਿੰਡ ਆਪਣੇ ਵਿਹੜੇ 'ਚ ਹੋਣਾ ਤੇ ਆਪਾਂ ਨੂੰ ਨੰਗੇ ਕਰਕੇ ਨਵਾਉਣਾ। ਆਖੋ ਸਤਨਾਮ। ਉੱਥੇ ਸਭ ਘੜੀਆਂ ਸੋਨੇ ਦੀਆਂ ਛਾਪਾਂ, ਬਿਜ਼ਨਸ ਸਾਰਾ ਕੁਝ ਮਿੱਟੀ ਹੋ ਜਾਣਾ। ਜੋ ਸੱਤਰ ਅੱਸੀ ਸਾਲਾਂ 'ਚ ਮਾਰ ਮਾਰ ਕੇ ਠੱਗੀਆਂ, ਝੂਠ, ਨਿੰਦਿਆ, ਨਸ਼ੇ ਵੇਚ ਕੇ ਬਣਾਇਆ, ਆਖੇ ਨਹੀਂ ਕੋਈ ਵੀ ਲੱਗਦਾ ਬਾਬੇ ਦੇ। ਜੇ ਲੱਗੇ ਹੁੰਦੇ ਤੇ ਅੱਜ ਪੰਜਾਬ ਸੋਨੇ ਦੀ ਚਿੜੀ ਹੁੰਦਾ। ਕਸਰ ਕਿਸੇ ਵੀ ਨਹੀਂ ਛੱਡੀ, ਨਾ ਹੀ ਨਾ ਤੁਸੀਂ। ਬਾਬੇ ਨੇ ਆਖਿਆ ਸੀ ਪਵਨ ਗੁਰੂ ਪਾਣੀ ਪਿਤਾ, ਬੋਲਿਆ ਕਰੋ ਬਾਣੀ ਸੌਖੀ ਹੈ, ਪਵਨ ਗੁਰੂ ਮਾਤਾ। ਮਹਾਰਾਜ ਨੇ ਤਿੰਨਾਂ ਨੂੰ ਕਿੱਡਾ ਉੱਚਾ ਅਹੁਦਾ ਦਿੱਤਾ ਸੀ, ਅੱਜ ਤਿੰਨੇ ਡੁੱਬ ਗਏ ਹੋਏ, ਧਰਤੀ ਨੂੰ ਕੈਂਸਰ ਹੋ ਗਿਆ। ਆਖੋ ਸਤਨਾਮ। ਇੰਨੀਆਂ ਸਪਰੇਆਂ ਦਵਾਈਆਂ ਪਾ ਪਾ ਕੇ ਟਰਾਲੇ ਤੇ ਭਰੀ ਜਾਂਦੇ ਆ, ਮਗਰ ਖਾਣ ਵਾਲਾ ਹੀ ਨਹੀਂ ਕੋਈ ਦੀਦਾ। ਇੱਕ ਇੱਕ ਜਵਾਕ ਉਹਨੂੰ ਵੀ ਸ਼ੂਗਰ ਹੋਈ ਜਾਂਦੀ, ਕਾਲਾ ਪੀਲੀਆ, ਕੈਂਸਰ, ਗੁਸਤਾਖੀ ਮਾਫ। ਉਮਰ ਸੌ ਸਾਲ ਤੋਂ ਪੰਜਾਹ ਤੇ ਆ ਗਈ ਆ। ਉਦੋਂ ਘਰ ਕੱਚੇ ਸੀ, ਲੋਕ ਸੱਚੇ ਸੀ।
ਚਾਰ ਪੰਜ ਬੋਰੀਆਂ ਨਿਕਲਦੀਆਂ ਸੀ, ਸੌ ਸਾਲ ਉਮਰ ਸੀ ਜਦੋਂ ਵਾਕਿਆ ਲੋਕੀ ਮੰਨਦੇ ਸੀ ਧਰਤੀ ਮਾਂ ਵਾ। ਤੇ ਹੁਣ ਹਵਾ ਵੀ ਜ਼ਹਿਰ ਹੋ ਗਈ। ਗੁਰੂ ਸਾਹਿਬ ਦਾ ਹੋਕਾ ਸੀ ਪਵਨ ਗੁਰੂ, ਤੇ ਹਵਾ ਇੰਨੀ ਗੰਧਲੀ ਆ ਵੀ ਸਾਹ ਲੈਣਾ ਔਖਾ ਹੋ ਗਿਆ। ਤੇ ਤੀਸਰਾ ਕਿਹਾ ਸੀ ਪਾਣੀ ਪਿਤਾ, ਚਾਰ ਸੌ ਫੁੱਟ ਤੇ ਭੱਜ ਗਿਆ, ਹੋਰ ਥੋੜੇ ਸਮੇਂ ਤੱਕ ਗਵਾਚ ਜਾਣਾ। ਆਖੋ ਸਤਨਾਮ। ਕਦੇ ਕਿਸੇ ਨੇ ਇਹਨਾਂ ਗੱਲਾਂ ਤੇ ਪਹਿਰਾ ਨਹੀਂ ਦਿੱਤਾ, ਕਦੇ ਨਹੀਂ ਸੋਚਿਆ ਵੀ ਬਾਬਾ ਸਾਡਾ ਕੀ ਦੇ ਕੇ ਗਿਆ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ। ਪ੍ਰਕਾਸ਼ ਦਿਹਾੜੇ ਮਨਾਈਏ। ਪ੍ਰਕਾਸ਼ ਦਾ ਅਰਥ ਹੁੰਦਾ ਚਾਨਣ, ਕਿ ਕਿਸੇ ਗੱਲ ਦਾ ਆਗਾਜ਼ ਹੋਣਾ, ਕੋਈ ਸਮਝ ਪੈਣੀ। ਤੁਸੀਂ ਬੈਠੇ ਹੋ, ਆਓ ਜੁੜੀਏ, ਆਪਾਂ ਕਿਹੜਾ ਵੀ ਰੱਬ ਹੈ। ਮਹਾਰਾਜ ਦੇ ਸੋਹਲੇ ਗਾਉਣ ਆਏ ਭਾਈ ਸਾਹਿਬ ਹੋਣੀ, ਰੂਹ ਦੇ ਨਾਲ ਗੁਰੂ ਰਾਮਦਾਸ ਦੇ ਘਰੋਂ ਆਏ, ਉਹਨਾਂ ਨੇ ਸ਼ਬਦ ਗਾਏ। ਆਓ ਥੋੜਾ ਜਿਹਾ ਆਪਾਂ ਵੀ ਗਾ ਲਈਏ, ਸਾਰੀ ਸੰਗਤ ਜੁੜੋ, ਉੱਚੀ ਬੋਲਿਓ ਦਾਸ ਦੇ ਨਾਲ। ਇੱਕ ਓੰਕਾਰ, ਨਾ ਇਹ ਨਹੀਂ ਗੱਲ ਭਾਈ, ਉੱਚੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ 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 ਵਾਹਿਗੁਰੂ। ਜਾਗੋ ਜਾਗੋ ਸੁਤੇ ਹੋ, ਜਾਗੋ ਜਾਗੋ ਸੁਤੇ ਹੋ, ਜਾਗੋ। ਪੜੋ ਬਾਣੀ ਸਾਰੇ। ਚੱਲਿਆ ਵਣਜਾਰਾ, ਚੱਲਿਆ ਵਣਜਾਰਾ, ਚੱਲਿਆ। ਸਮਾਂ ਨਿਕਲਦਾ ਜਾਂਦਾ ਜੀ। ਚੱਲਿਆ ਵਣਜਾਰਾ, ਚੱਲਿਆ ਵਣਜਾਰਾ।
ਕੂੜ ਕਮਾਵਹਿ ਆਦਮੀ, ਕੂੜ ਕਮਾਵਹਿ ਆਦਮੀ। ਹਾਂ, ਲੱਖ ਰੁਪਈਆ ਤਨਖਾਹ ਹਜੇ ਵੀ ਢਿੱਡ ਨਹੀਂ ਭਰਦਾ, ਉੱਤੋਂ ਰਿਸ਼ਵਤ। ਆਪਦਾ ਇੱਕ ਮੁੰਡਾ ਵਾ ਤੇ ਸਮੈਕ ਵੇਚਦਾ, ਲੋਕਾਂ ਦੇ ਪੁੱਤ ਮਾਰਨ ਦਿਆ। ਪੜੋ ਫਿਰ, ਕੂੜ ਕਮਾਵਹਿ ਆਦਮੀ, ਕੂੜ ਕਮਾਵਹਿ ਆਦਮੀ। ਗਾਓ ਗਾਓ। ਬੰਦ ਕਰ ਬਾਰਾ, ਬੰਦ ਕਰ ਬਾਰਾ। ਪੜੋ ਪੜੋ। ਇਹਨਾਂ ਪੰਕਤੀਆਂ ਨੇ ਸੱਲ ਪਾਉਣਾ ਸੀਨੇ ਤੇ, ਤਾਂ ਤੁਹਾਨੂੰ ਪੜ੍ਹਾਈਆਂ ਵਾ। ਮੱਥਾ ਟੇਕ ਕੇ ਲੰਗਰ ਛਕ ਕੇ ਬਥੇਰੇ ਦਿਹਾੜੇ ਮਨਾਏ। ਥੋੜਾ ਜਿਹਾ ਸਿੱਧੀ ਜੀ ਗੱਲ ਕਰੀਏ, ਹੁਣ ਟਾਈਮ ਔਖਾ ਆ ਗਿਆ। ਬਾਬਾ ਕਹਿੰਦਾ ਵੀ ਕੋਠੀ ਬੜੀ ਤਗੜੀ ਪਾਈ ਇਹਨੇ ਕਮਲੇ ਨੇ, ਗੱਡੀ ਵੀ ਸਿਰੇ ਦੀ ਰੱਖੀ ਐ, ਨਾਲ ਘਰੇ ਗਨਮੈਨ ਵੀ ਆ, ਪਰ ਇਹਨੂੰ ਇਹ ਨਹੀਂ ਪਤਾ ਲੱਗਦਾ ਵੀ ਜਿੱਦਣ ਮੇਰੀ ਜਾਨ ਨਿਕਲੀ, ਜਾਗੋ ਜਾਗੋ ਸੁੱਤਿਓ ਚੱਲਿਆ। ਬੋਲਦੇ ਨਹੀਂ ਹੁਣੇ ਤੇ ਪੜ੍ਹਾਇਆ ਤੁਹਾਨੂੰ। ਇਹ ਤਾਂ ਪੰਕਤੀਆਂ ਪੜ੍ਹਾਈਆਂ ਕਿ ਹੁਣ ਸੰਥਿਆ ਨਹੀਂ ਜੀ ਕੋਈ ਕਰਦਾ, ਨਾ ਕੋਈ ਗ੍ਰੰਥੀ ਲੱਭਦਾ ਜੇ। ਸਹਿਜ ਪਾਠ ਵੀ ਖਤਮ, ਅਖੰਡ ਪਾਠ ਵੀ ਹੁਣ Sukhmani sahib ਕਰਾਉਂਦੇ ਸਾਰੇ। ਤੇ ਬਾਬਾ ਜੀ ਛੇਤੀ ਕਰ ਦਿਓ, ਆਖੋ ਸਤਨਾਮ। ਤਾਂ ਤੁਹਾਨੂੰ ਇੱਕ ਇੱਕ ਪੰਕਤੀ ਪੜ੍ਹਾਉਣੀ, ਕਾਹਲੇ ਆਪਾਂ ਪੈਣਾ ਨਹੀਂ ਜੇ ਕਿਸੇ ਦੇ ਖਾਨੇ ਬਹਿ ਜੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਾਗੋ ਜਾਗੋ ਸੁੱਤਿਓ, ਓਏ ਕਿਹੜੇ ਕੰਮ ਲੱਗੇ ਮੇਰੇ ਪੁੱਤ, ਕਿਹਦੇ ਆਸਤੇ ਏਡੇ ਏਡੇ ਮਹਿਲ ਪਾਈ ਜਾਂਦੇ, ਜਾਇਦਾਦਾਂ ਬਣਾਈ ਜਾਂਦੇ, ਉਮਰ ਤੇ ਸਾਰੀ ਸੱਠ ਸਾਲ ਆ, ਕਾਹਤੋਂ ਲਹੂ ਪੀਂਦਾ ਜੇ ਲੋਕਾਂ ਦਾ। ਰਾਜੇ ਪਾਪ ਕਮਾਵੰਦੇ ਉਲਟੀ ਵਾੜ ਖੇਤ ਕੋ ਖਾਈ, ਰਾਜੇ ਸੀ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਬਾਬੇ ਨਾਨਕ ਨੇ ਇੰਨਾ ਸੱਚ ਬੋਲਿਆ ਸੀ ਤੇ ਮਹਾਰਾਜ ਸਾਹਿਬ ਨੂੰ ਜੇਲ੍ਹ ਹੋਈ ਸਭ ਤੋਂ ਪਹਿਲਾਂ। ਆਖੋ ਸਤਨਾਮ। ਸਭ ਤੋਂ ਪਹਿਲੀ ਵਾਰੀ ਇਤਿਹਾਸ ਪੜ੍ਹ ਲਿਓ, ਜੇਲ੍ਹ 'ਚ ਬਾਬਾ ਨਾਨਕ ਗਿਆ ਆਪ, ਮੇਰਾ ਰੱਬ ਜੀ। ਕਿਉਂਕਿ ਜਦੋਂ ਸੱਚੀ ਗੱਲ ਕਰਾਂਗੇ ਤੇ ਸੱਚ ਜਿਹੜਾ ਉਹਨੂੰ ਫਾਂਸੀ ਆ। ਤੇ ਮਹਾਰਾਜ ਕਹਿੰਦੇ ਮੜੀਆਂ 'ਚ ਸੱਚ ਹੀ ਪੁੱਗਣਾ, ਬਾਕੀ ਜੱਗ ਰਚਨਾ ਸਭ ਝੂਠ ਹੈ, ਜਾਨ ਲਿਹੋ ਰੇ। ਪੜ੍ਹੀ ਜਾਂਦੇ, ਮੱਥੇ ਟੇਕੀ ਜਾਂਦੇ। ਇੱਕ ਪਿੰਡ 'ਚ ਸੱਤ ਸੱਤ ਗੁਰੂ ਘਰ ਆ ਤੇ ਗੁਰੂ ਦੀਦਾ ਕਿਤੇ ਨਹੀਂ ਹੋਏ। ਤਕੜੇ ਹੋ, ਟਾਈਮ ਬਹੁਤ ਸੂਖਮ ਹੈ। ਬਾਬੇ ਨਾਨਕ ਨੇ ਸਾਰੀ ਕਾਇਨਾਤ ਨੂੰ ਜਗਾਇਆ। ਭਾਈ ਸਾਹਿਬ ਕਹਿੰਦੇ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਮਲਕ ਭਾਗੋ ਦੀ ਕੋਠੀ ਬੜੀ ਤਕੜੀ ਸੀ, ਬੰਦੇ ਬੰਦੇ ਚੰਗੇ ਰੱਖੇ ਸੀ, ਕਾਰੋਬਾਰ ਵੀ ਚੰਗਾ। ਤੇ ਭਾਈ ਮਰਦਾਨਾ ਕਹਿੰਦਾ ਬਾਬਾ ਜੀ ਸੁੱਕੀਆਂ ਰੋਟੀਆਂ ਖਵਾਉਂਦਾ ਲਾਲੋ ਦੀਆਂ, ਇਹਦੇ ਘਰ ਨਾ ਚੱਲੀਏ।
ਮਹਾਰਾਜ ਕਹਿੰਦੇ ਬਹਿ ਜਾ ਚੁੱਪ ਕਰਕੇ ਮੇਰਿਆ ਵੀਰਾ, ਇਹਦੇ ਘਰ ਦੇ ਵਿੱਚ ਰੌਣਕ ਬੜੀ, ਬੰਦਾ ਵੀ ਤਕੜਾ, ਪਰ ਕੰਮ ਨਹੀਂ ਚੰਗੇ। ਆਖੋ ਸਤਨਾਮ। ਇਹਦੀ ਰੋਟੀ ਨਹੀਂ ਖਾਣੀ, ਜ਼ਹਿਰ ਨਾ ਭਰੀ, ਦੋ ਨੰਬਰੀ ਉਹ। ਇਹਨੇ ਬੜੇ ਪਾਪ ਕਮਾਏ, ਲੋਕਾਂ ਦੇ ਘਰ ਵਿਹਲੇ ਕਰਤੇ ਇਹਨੇ। ਇਹ ਲੋਕਾਂ ਦਾ ਲਹੂ ਚੂਸਦਾ, ਐਡਾ ਸੱਚ ਬੋਲਣਾ, ਐਡਾ ਮਰਦ ਤਕੜਾ ਬਾਬਾ, ਐਡੀ ਜੁਰਤ ਰੱਖਣੀ, ਕਿਸੇ ਦੇ ਮੂੰਹ ਤੇ ਗੱਲ ਕਹਿ ਦੇਣੀ ਵੀ ਤੂੰ ਪਾਪੀ ਆ, ਉਹ ਗੁਰੂ ਨਾਨਕ ਦੇ ਹਿੱਸੇ ਆਈ। ਅੱਜ ਮੇਰੇ ਵਰਗੇ ਬਥੇਰੇ ਮੌਕਾ ਵੇਖ ਕੇ ਬਦਲ ਜਾਂਦੇ। ਆਖੋ ਸਤਨਾਮ। ਜਿਹਦਾ ਜ਼ੋਰ ਆਉਂਦਾ ਉਧਰ ਸਰੋਪਾ ਪਵਾ ਲਿਆ, ਚੜ੍ਹਦੀ ਕਲਾ, ਪੱਗ ਦੇ ਰੰਗ ਹੀ ਬਦਲਦੇ, ਕੰਮ ਤੇ ਉਹੀ। ਆਖੋ ਸਤਨਾਮ। ਕੋਈ ਝੂਠ ਥੋੜਾ। ਬਾਬੇ ਨੇ ਖਿੱਚ ਕੇ ਆਵਾਜ਼ ਦਿੱਤੀ, ਕਹਿੰਦੇ ਤੇਰੇ ਘਰ ਨਹੀਂ ਆਉਣਾ ਓਏ, ਤੇਰੇ ਕੰਮ ਨਹੀਂ ਚੰਗੇ। ਬੜਾ ਗੁੱਸਾ ਆਇਆ, ਇਲਾਕੇ 'ਚ ਨਾਂ ਬਣਿਆ ਸੀ। ਨਾਨਕ ਪ੍ਰਕਾਸ਼ ਵਿੱਚ ਇਹ ਕਥਾ ਲਿਖੀ, ਤੁਹਾਡੇ 'ਚ ਵਿਦਵਾਨ ਬੈਠੇ। ਉਹਨੇ ਆਪਣੇ ਬੰਦਿਆਂ ਨੂੰ ਕਿਹਾ, ਬੰਦਿਆਂ ਤਰ੍ਹਾਂ ਬਾਬਾ ਆਉਂਦਾ ਤੇ ਠੀਕ ਆ, ਨਹੀਂ ਤੇ ਚੁੱਕ ਕੇ ਲੈ ਆਓ। ਆਖੋ ਸਤਨਾਮ। ਮੇਰੀ ਬੇਇੱਜ਼ਤੀ ਆ, ਮੇਰੇ ਘਰ ਹਰ ਬੰਦਾ ਢੁਕਣ ਦਿਆ, ਹਰ ਬਾਬਾ ਢੁਕਣ ਦਿਆ, ਹਰ ਜੋਗੀ ਸਾਧੂ ਜੰਗਮ। ਇਹ ਕੌਣ ਹੈ ਗੁਰੂ ਨਾਨਕ ਸਾਹਿਬ ਜਿਹੜਾ ਇੱਕ ਤਰਖਾਣ ਦੇ ਘਰ ਬਹਿ ਕੇ, ਇੱਕ ਕਿਰਤੀ ਦੇ ਘਰ ਬਹਿ ਕੇ ਕਹਿੰਦਾ ਮੈਂ ਤੇਰੇ ਘਰ ਨਹੀਂ ਆਉਣਾ। ਮੇਰੇ ਗੁਰੂ ਨਾਨਕ ਨੂੰ ਬੰਦੇ ਲੈਣ ਗਏ, ਪਾਤਸ਼ਾਹ ਨੇ ਆਖਿਆ ਚਲੇ ਜਾਓ, ਉਹਨੂੰ ਦੱਸ ਦਿਓ ਵੀ ਤੇਰੀ ਢੱਕੀ ਰਹਿ ਜੇ ਚੰਗੀ ਗੱਲ, ਸਾਨੂੰ ਨਾ ਛੇੜ। ਕਹਿੰਦੇ ਭੂੰਡ ਦੀ ਖੱਖਰ ਤੇ ਮਸਤਿਆ ਫੱਕਰ, ਜਿੰਨੇ ਵੀ ਛੇੜਿਆ ਉਹਨੇ ਸੁੱਖ ਨਹੀਂ ਪਾਇਆ। ਆਖੋ ਸਤਨਾਮ। ਹੈ ਕੱਖ ਨਹੀਂ ਇੱਥੇ, ਚਾਰ ਦਿਨਾਂ ਦਾ ਮੇਲਾ ਏ, ਦੁਨੀਆ ਚਾਰ ਦਿਨਾਂ ਦੀ ਬੱਲੇ, ਜਾਣਾ ਅੰਤ ਝਾੜ ਕੇ ਪੱਲੇ। ਜਿੰਦ ਨੂੰ ਮੌਤ ਸੁਨੇਹੇ ਘੱਲੇ, ਛੇਤੀ ਘਰੇ ਆਉਣ ਨੂੰ, ਮਿਲਿਆ ਜਨਮ ਤੇਰਾ ਜੱਸ ਗਾਉਣ ਨੂੰ। ਮਾੜੇ ਐਬਾਂ ਪੁੱਟਤੀ ਜਖਣਾ, ਉੱਡ ਗਿਆ ਭੌਰ ਤੇ ਪਿੰਜਰਾ ਸੱਖਣਾ। ਬਾਪੂ ਬੈਠਾ ਦਾਦਾ ਬੈਠਾ ਹੀ ਤੇ ਪੁੱਤਾਂ ਦੇ ਸੰਸਕਾਰ ਹੁੰਦਾ ਪੰਜਾਬ 'ਚ। ਡਾਵਾਂ ਡੋਲ ਸਥਿਤੀ ਤੇ ਢੋਲਕੀਆਂ ਚਾਕੀਆਂ। ਚਾਰ ਕੁ ਦਿਨ ਸਾਰਿਆਂ ਨੇ ਪਿੰਡਾਂ 'ਚ ਸ਼ਬਦ ਪੜ੍ਹਨੇ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ। ਚਾਨਣ ਚੁਨਣ ਕੋਈ ਨਹੀਂ ਜੇ ਦੀਦਾ, ਪੰਗਤ ਵੀ ਖਤਮ ਕਰੀ ਜਾਂਦੇ ਹੁਣ ਗੁਰਦੁਆਰੇ 'ਚ ਟੈਂਟ ਲੱਗਦੇ ਆ। ਦਾਲ ਫੁਲਕਾ ਵੀ ਖਤਮ ਹੋ ਗਿਆ। ਉਧਰੋਂ ਬਾਪੂ ਮਰਦਾ ਤੇ ਪੰਜ ਤਰ੍ਹਾਂ ਦੇ ਗੁਲਾਬ ਜਾਮਣ ਪਕੌੜੇ ਤੇ ਜੁੱਤੀਆਂ ਪਾ ਕੇ ਲੰਗਰ 'ਚ ਬਹਿੰਦੇ ਆ, ਮਿੱਟੀ ਧੁੰਦ ਇਹ ਕਿੱਥੇ ਮਿੱਟੀ ਆ? ਜੂੜਾ ਕਿਸੇ ਦਾ ਲੱਭਣ ਨਹੀਂ ਦਿਆ, ਊੜਾ ਖਤਮ ਹੋ ਗਿਆ। ਗੋਰਿਆਂ ਦੇ ਜਵਾਕ ਮੈਂ ਵਿਦੇਸ਼ ਵੇਖਿਆ, ਸਵੇਰੇ ਉੱਠ ਕੇ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ। ਆ ਤੁਹਾਨੂੰ ਦੋਹਰੇ ਕਿਹਾ, ਫਿਰ ਤੁਸੀਂ ਬੋਲੇ ਭਾਊ, ਕੋਈ ਆਵਾਜ਼ ਹੀ ਨਹੀਂ ਆਈ। ਤੇ ਸਾਡੇ ਨਿਆਣੇ ਸਵੇਰੇ ਉੱਠ ਕੇ ਗੁੱਡ ਮਾਰਨਿੰਗ ਗੁੱਡ ਈਵਨਿੰਗ, ਮਿੱਟੀ ਧੁੰਦ ਕਿੱਥੇ ਆ? ਅਸੀਂ ਤੇ ਬੜਾ ਥੱਲੇ ਚਲੇ ਗਏ ਆ। ਕਦੇ ਜਾਗ ਪਿਓ, ਸਾਰਿਆਂ ਨੇ ਆਵਾਜ਼ ਮਾਰੀ ਹੋਣੀ, ਜਾਗੋ ਜਾਗੋ ਸੂਤਿਓ ਚੱਲਿਆ ਟਾਈਮ ਨਿਕਲ ਗਿਆ ਜੀ, ਮਿੰਟ 'ਚ ਹੀ ਜ਼ਿੰਦਗੀ ਖਤਮ ਹੋ ਜਾਂਦੀ। ਹੁਣ ਅੱਗੇ ਹੁੰਦੀ ਸੀ ਇੱਕ ਸੌ ਪੰਜਾਹ ਸਾਲ ਬਾਬਾ ਸ਼੍ਰੀ ਚੰਦ ਭਗਵਾਨ, ਇੱਕ ਸੌ ਪੰਜੀ ਸਾਲ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ, ਤਿੰਨ ਸੌ ਇੱਕੀ ਸਾਲ ਬਾਬਾ ਬੀਰਮਦਾਸ ਜੀ, ਅੱਜ ਦੀ ਉਮਰ ਪੰਜਾਹ ਸਾਲ। ਤੇ ਕੀ ਕਰਨਾ ਇੰਨੇ ਪੁੱਠੇ ਕੰਮ ਕਰਕੇ? ਸੋਹਣਾ ਜੀਓ ਤੇ ਜੀਣ ਦਿਓ।
ਬਾਹਰਲੇ ਦੇਸ਼ਾਂ ਨੇ ਐਵੇਂ ਤਰੱਕੀ ਨਹੀਂ ਕੀਤੀ, ਉੱਥੋਂ ਦੇ ਧਰਮੀ ਰਾਜੇ ਤੇ ਧਰਮੀ ਪਰਜਾ। ਉੱਥੇ ਕੋਈ ਥੁੱਕਦਾ ਨਹੀਂ ਸੜਕ ਤੇ, ਕੋਈ ਪੱਤਾ ਨਹੀਂ ਸੁੱਟਦਾ, ਤੇ ਸਾਡੇ ਵਾਲੇ ਬਾਥਰੂਮ ਹੀ ਰਾਹ 'ਚ ਖੜੋ ਕੇ ਕਰਨ ਦੇ ਹੁੰਦੇ। ਸਾਰਾ ਟੱਬਰ ਕੇਲੇ ਖਾ ਕੇ ਤੇ ਬਾਰੀ ਖੋਲ ਕੇ ਤੇ ਛਿੱਲਾਂ ਸੜਕ ਤੇ ਸੁੱਟਣ ਦੇ। ਆਖੋ ਸਤਨਾਮ। ਵੀ ਜਿਹੜਾ ਪਿਛਲਾ ਆਉਂਦਾ ਉਹਦੀ ਤੇ ਲੱਤ ਬਾਂਹ ਟੁੱਟੇ। ਤੇ ਇਹੋ ਹੀ ਬੰਦੇ ਜਦੋਂ ਆਪਦੇ ਬੱਚਿਆਂ ਕੋਲ ਕੈਨੇਡਾ ਅਮਰੀਕਾ ਜਾਂਦੇ ਤੇ ਉੱਥੇ ਤੋਤੇ ਵਾਂਗੂ ਬੋਲਦੇ, ਉੱਥੇ ਬੈਲਟ ਵੀ ਲਾਉਂਦੇ ਤੇ ਸਾਰੇ ਕਾਨੂੰਨ ਫੋਲੋ ਕਰਦੇ। ਅੱਸੀ ਸਾਲ ਦੀ ਬੀਬੀ ਵੀ ਉੱਥੇ ਜਾ ਕੇ ਬੜੀ ਸਿਆਣੀ ਬਣਦੀ। ਅਸੀਂ ਆਪਦੀ ਧਰਤੀ ਨੂੰ ਆਪਦੇ ਹੱਥੀਂ ਡੋਬਤਾ, ਕੋਈ ਪਹਿਰਾ ਨਹੀਂ ਦੇਣ ਦਿਆ। ਜੇ ਕੋਈ ਰੁੱਖ ਕੱਟੇ ਗਏ ਤੇ ਇੱਕ ਵੀ ਲਾਇਆ ਨਹੀਂ ਕਿਸੇ। ਕਦੇ ਗੁਰੂ ਨਾਨਕ ਸਾਹਿਬ ਦਾ ਸੁਪਨਾ ਸੀ, ਮਹਾਰਾਜ ਸਾਹਿਬ ਨੇ ਪੂਰੀ ਸ੍ਰਿਸ਼ਟੀ ਦੀ ਪਰਿਕਰਮਾ ਕੀਤੀ। ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਢੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਸਾਰੀ ਸ੍ਰਿਸ਼ਟੀ ਤਾਰ ਕੇ ਪੰਜਾਬ ਦੀ ਧਰਤੀ ਨੂੰ ਪਸੰਦ ਕੀਤਾ ਮੇਰੇ ਬਾਬੇ ਨੇ। ਅੱਜ ਅਸੀਂ ਇਦਾਂ ਦੇ ਹਾਲਾਤ ਬਣਾਤੇ ਵੀ ਇੱਥੇ ਕੋਈ ਰਹਿਣਾ ਹੀ ਨਹੀਂ ਚਾਹੁੰਦਾ। ਆਖੋ ਸਤਨਾਮ ਸ੍ਰੀ। ਮੇਰੇ ਪਾਤਸ਼ਾਹ ਮਹਾਰਾਜ ਦੇ ਪਿਆਰ ਨੂੰ ਸੰਗਤੇ ਮਾਣੋ। ਨਿਰਾ ਪੂਰਾ ਆਪਾਂ ਸਾਖੀਆਂ 'ਚ ਨਹੀਂ ਅੱਜ ਦੀ ਗੱਲ ਕਰ ਰਹੇ ਹਾਂ। ਮੇਰੇ ਪਾਤਸ਼ਾਹ ਨੇ ਸਾਨੂੰ ਜਗਾਇਆ, ਸਾਰੀ ਸ੍ਰਿਸ਼ਟੀ ਨੂੰ ਘਰ ਘਰ ਜਾ ਕੇ ਜਗਾਇਆ ਤੇ ਘਰ ਘਰ ਦੇ ਵਿੱਚ ਆਵਾਜ਼ ਆਈ, ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਨਾਨਕ। ਮਲਕ ਭਾਗੋ ਨੇ ਆਖਿਆ, ਬਾਬਾ ਝੂਠ ਨਾ ਮਾਰ, ਤੂੰ ਕਿਹੜੇ ਸ਼ਬਦਾਂ ਨਾਲ ਕਹਿਤਾ ਵੀ ਤੂੰ ਬੰਦਾ ਨਹੀਂ ਚੰਗਾ, ਤੇਰੀ ਕਿਰਤ ਨਹੀਂ ਚੰਗੀ। ਮਹਾਰਾਜ ਸਾਹਿਬ ਕਹਿੰਦੇ, ਨਾ ਅਸੀਂ ਪਹਿਲੋਂ ਝੂਠ ਮਾਰਿਆ, ਨਾ ਹੁਣ ਤੇ ਨਾ ਅੱਗੇ। ਅਸੀਂ ਤੇ ਆਪਣੇ ਪੈਗਾਮ ਨੂੰ ਮੜੀਆਂ ਚੋਂ ਆਰੰਭ ਕੀਤਾ। ਨੋਟ ਰੱਖਿਓ, ਜਦੋਂ ਵੀ ਕੋਈ ਤੁਹਾਨੂੰ ਪੁੱਛੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਆਰੰਭਤਾ ਕਿੱਥੋਂ ਹੁੰਦੀ, ਇੱਕ ਓੰਕਾਰ ਤੋਂ। ਤੇ ਇੱਕ ਓੰਕਾਰ ਕਿੱਥੇ ਬਹਿ ਕੇ ਉਚਾਰਿਆ? ਜਿੱਥੋਂ ਦਾਸ ਆਏ ਸੁਲਤਾਨਪੁਰ ਲੋਧੀ, ਗੁਰਦੁਆਰਾ ਸੰਤ ਘਾਟ, ਉਹ ਕਬਰਸਤਾਨ ਸੀ ਬਹੁਤ ਵੱਡਾ। ਮੜੀਆਂ ਦੇ ਵਿੱਚ ਬਾਬੇ ਨੇ ਬਹਿ ਕੇ ਮੂਲ ਮੰਤਰ ਦੀ ਨੀਂਹ ਰੱਖੀ। ਕੋਈ ਆਖੇ ਭੂਤਨਾ ਕੋ ਕਹੇ ਬਿਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਬਾਬੇ ਨੇ ਆਖਿਆ, ਮਲਕ ਭਾਗੋ ਬੰਦਿਆਂ ਦਾ ਡਰਾਵਾ ਨਾ ਦੇ, ਤੇਰੇ ਕੋ ਗਨਮੈਨ, ਤੇਰਾ ਟਾਈਮ ਆ, ਪਰ ਯਾਦ ਰੱਖੀ ਅਸੀਂ ਝੂਠ ਨਹੀਂ ਬੋਲਦੇ, ਅਸੀਂ ਆਦ ਸੱਚ ਜੁਗਾਦ ਸੱਚ ਮੜੀਆਂ 'ਚ ਬਹਿ ਕੇ ਉਚਾਰਿਆ ਸੀ। ਤੇ ਮੜੀਆਂ 'ਚ ਬੰਦਾ ਉਦੋਂ ਜਾਂਦਾ ਜਦੋਂ ਖੱਫਣ ਪੈਂਦਾ। ਆਖੋ ਸਤਨਾਮ ਸ੍ਰੀ। ਅਸੀਂ ਤੇ ਖੱਫਣ ਪਾ ਕੇ ਤੁਰੇ ਆਂ। ਤੇ ਇਹਨਾਂ ਬੋਲਾਂ ਨੂੰ ਜਦੋਂ ਮਲਕ ਨੇ ਸੁਣਿਆ, ਥੋੜਾ ਜਿਹਾ ਨਿਵ ਗਿਆ। ਕੰਮ ਅੱਜ ਵੀ ਉੱਥੇ ਆ। ਉਦਣ ਇੱਕ ਮਲਕ ਸੀ, ਹੁਣ ਤੇ ਸੁੱਖ ਨਾ ਪਤਾ ਹੀ ਨਹੀਂ ਕਿੰਨੇ ਕਾ। ਤੇ ਕੰਮ ਇਸ ਤਰ੍ਹਾਂ ਹੀ ਚੱਲਦਾ। ਤੇ ਉਦੋਂ ਬਾਬੇ ਨੇ ਰੋਟੀ ਨਹੀਂ ਖਾਧੀ ਦੋ ਨੰਬਰੀ ਦੀ। ਤੇ ਅੱਜ ਤੇ ਮੇਰੇ ਵਰਗੇ ਜਿੰਨੇ ਬਾਬੇ ਜਿਹੜਾ ਵੀ ਲਿਆ ਕੇ ਟੇਚੀ ਰੱਖਦਾ ਪੰਜ ਲੱਖ ਦੀ, ਕਦੇ ਕਿਸੇ ਪੁੱਛਿਆ ਵੀ ਭਾਊ ਕਿੱਥੋਂ ਪੈਸੇ ਆਏ? ਉਹਨਾਂ ਪੈਸਿਆਂ ਨਾਲ ਗੁਰੂ ਘਰ ਬਣਦਾ, ਲੰਗਰ ਚੱਲਣ ਦਾ, ਉਹਨਾਂ ਨਾਲ ਸੇਵਾ ਹੁੰਦੀ ਤੇ ਵਿੱਚ ਬਹਿਣ ਵਾਲੇ ਸੁੱਖ ਮੰਨਣਗੇ।
ਤਾਂ ਹੀ ਨਹੀਂ ਸੈੱਟ ਆਉਂਦਿਆ ਕੰਮ, ਇੰਨਾ ਪ੍ਰਚਾਰ, ਇੰਨੀ ਬਾਣੀ ਚੱਲਣ ਦੀ ਕਾਰਨ ਕੀ? ਆ ਜੜ ਫੜ ਲਿਓ। ਬਾਬੇ ਨੇ ਆਖਿਆ ਸੀ, ਮਰਦਾਨਿਆ ਲਾਲੋ ਦੀ ਸੁੱਕੀ ਰੋਟੀ 'ਚ ਦੁੱਧ ਹੀ, ਇਹਦੀ ਟੁੱਟੀ ਮੰਜੀ ਵੀ ਸੋਫੇ ਹੀ, ਐਵੇਂ ਉਧਰ ਨੂੰ ਮੂੰਹ ਨਾ ਕਰੀ, ਉਹਨੂੰ ਅਕਲ ਦੇਣੀ। ਜਦੋਂ ਨਾ ਮੰਨਿਆ, ਆਪ ਨਰਾਇਣ ਕਲਾ ਧਾਰ ਜੱਗ ਮੈਂ ਪਰਵਰਿਓ। ਜਦੋਂ ਕੱਚੇ ਸਾਡੇ ਘਰ ਸੀ, ਮੇਰੀਆਂ ਮਾਵਾਂ ਬੈਠੀਆਂ ਭੈਣੋ, ਕੱਚੇ ਘਰ 'ਚ ਇੱਕ ਤਸਵੀਰ ਲੱਗੀ ਹੁੰਦੀ ਸੀ, ਛੋਟੇ ਹੁੰਦੇ ਅਸੀਂ ਵੇਂਹਦੇ ਸੀ। ਉਹ ਤਸਵੀਰ ਦੇ ਵਿੱਚ ਇੱਕ ਪਾਸੇ ਬਾਬਾ ਨਾਨਕ ਤੇ ਮਰਦਾਨਾ, ਇੱਕ ਪਾਸੇ ਲਾਲੋ ਤੇ ਮਲਕ ਭਾਗੋ। ਅੱਜ ਉਹ ਤਸਵੀਰ ਗੁੰਮ ਹੋ ਗਈ ਹੈ। ਆਖੋ ਸਤਨਾਮ। ਤੁਸੀਂ ਮੇਰੇ ਖਿਆਲ ਨਹੀਂ ਹੁਣ ਕਦੇ ਵੇਖੀ ਹੋਣੀ ਉਹ ਤਸਵੀਰ, ਜਿਹੜੀ ਤਸਵੀਰ ਦੇ ਵਿੱਚ ਬਾਬਾ ਇੱਕ ਰੋਟੀ ਚੋਂ ਲਹੂ ਤੇ ਦੂਜੀ ਚੋਂ। ਆ ਨਿੱਕੇ ਬੱਚਿਆਂ ਨੇ ਨਹੀਂ ਵੇਖੀ ਪੁੱਤ ਨਾ, ਦਿਸਣੀ ਵੀ ਨਹੀਂ ਤੁਹਾਨੂੰ। ਹੁਣ ਬਾਬਾ ਮਾਡਰਨ ਕਰਕੇ ਪੇਸ਼ ਕਰਤਾ, ਪੂਰਾ ਮੇਕਅਪ ਕਰਕੇ ਚਿਹਰੇ ਤੇ ਪੂਰਾ ਆਈਬ੍ਰੋ ਬਣਾ ਕੇ ਤੇ ਉਹ ਫੋਟੋ ਲੋਕਾਂ 'ਚ ਵੰਡਤੀ, ਇਹ ਬਾਬਾ ਨਾਨਕ ਹੈ। ਉਹ ਫੋਟੋਆਂ ਹੀ ਗੁੰਮ ਕਰਤੀਆਂ। ਆਖੋ ਸਤਨਾਮ। ਜਿਨ੍ਹਾਂ ਫੋਟੋਆਂ ਦੇ ਉੱਤੇ ਆਹ ਚੀਜ਼ ਬਾਬੇ ਨੇ ਕੀਤੀ ਸੀ, ਇੱਕ ਚੋਂ ਲਹੂ ਤੇ ਦੂਜੇ ਚੋਂ ਦੁੱਧ। ਤੇ ਅਸੀਂ ਨਿੱਕੇ ਹੁੰਦੇ ਪੁੱਛਦੇ ਸੀ, ਦਾਦੀ ਮਾਂ ਇਹ ਫੋਟੋ ਕਿਹਦੀ? ਅੱਧੀ ਕਥਾ ਘਰੋਂ ਹੀ ਮਿਲ ਜਾਂਦੀ ਸੀ। ਉਹਨਾਂ ਕਹਿਣਾ, ਪੁੱਤ ਆ ਜਿਹੜਾ ਗੋਲ ਦਸਤਾਰੇ ਤੇ ਦਾੜੇ ਵਾਲਾ ਇਹ ਗੁਰੂ ਨਾਨਕ ਹੈ, ਆ ਜਿਹੜਾ ਰਬਾਬ ਫੜੀ ਫਿਰਦਾ ਇਹ ਭਾਈ ਮਰਦਾਨਾ ਹੀ, ਤੇ ਆ ਜਿਹੜਾ ਪਾਟੇ ਝੱਗੇ ਤੇ ਟੁੱਟੇ ਪਰਨੇ ਵਾਲਾ ਹੀ ਇਹ ਲਾਲੋ ਕਿਰਤੀ ਹੈ, ਤੇ ਆ ਜਿਹੜਾ ਸੋਹਣੇ ਲੀੜੇ ਪਾ ਕੇ ਛਾਪਾਂ ਘੜੀਆਂ ਦੇ ਚਮਕਦਾ ਦਮਕਦਾ ਆਪਣੇ ਮੁਸ਼ਾਇਰਿਆਂ ਨੂੰ ਵੱਟ ਦੇ ਕੇ ਨਾਲ ਬੰਦੇ ਲਈ ਫਿਰਦਾ ਇਹ ਮਲਕ ਭਾਗੋ ਈ। ਤੇ ਮਾਂ ਇੱਧਰਲੀ ਰੋਟੀ 'ਚ ਲਾਲ ਲਾਲ ਕੀ ਤੇ ਚਿੱਟਾ ਚਿੱਟਾ, ਤੇ ਸਾਡੀ ਘਰ 'ਚੋਂ ਹੀ ਸਿੱਖੀ ਮਿਲਦੀ ਸੀ, ਪੁੱਤ ਇਹ ਬੰਦਾ ਗਲਤ ਕੰਮ ਕਰਦਾ ਸੀ, ਇਹਦੀ ਕਿਰਤ ਸਹੀ ਨਹੀਂ ਸੀ, ਦੋ ਨੰਬਰ ਦੀ ਸੀ। ਬਾਬੇ ਨਾਨਕ ਨੇ ਇਹਦੀ ਰੋਟੀ 'ਚੋਂ ਲਹੂ ਨਿਚੋੜਿਆ। ਜਿਹੜੇ ਬੱਚੇ ਨੂੰ ਇਹ ਕਥਾ ਸੁਣਾ ਦਿਓ, ਮੈਂ ਲਿਖ ਕੇ ਦੇ ਦੂੰ, ਵੱਡਾ ਹੋ ਕੇ ਦੋ ਨੰਬਰ ਦਾ ਪੈਸਾ ਨਹੀਂ ਘਰੇ ਲਿਆਊ। ਅਗਲਿਆਂ ਨੇ ਕਥਾ ਹੀ ਮਿਟਾਤੀਆਂ, ਫੋਟੋਆਂ ਹੀ ਮਿਟਾਤੀਆਂ ਸਾਰੀਆਂ।